ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਜੀ ਲੜੀਵਾਰ ਸ਼ਬਦ ਦੀ ਵਿਚਾਰ ਕਰੀਏ ਜੀ। ਸਾਰੇ ਭੈਣ ਭਾਈ ਸਤ ਸੰਗਤ ਦੀਆਂ ਅਮੋਲਕ ਘੜੀਆਂ ਦਾ ਆਨੰਦ ਮਾਣੀਏ। ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੜੀਵਾਰ ਸ਼ਬਦ 253 ਅੰਗ ਤੇ ਜੋ ਸਵਾਈਮਾਨ ਹੈ, ਪੜ੍ਹਨ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਉਸ ਪ੍ਰਭੂ ਦੇ ਨਾਲ ਸੁਰਤ ਜੋੜ ਕੇ ਪਾਵਨ ਬਾਣੀ ਦਾ ਸ਼ਬਦ ਸਰਵਣ ਕਰੀਏ। ਉਪਰੰਤ ਸ਼ਬਦ ਵਿਚਾਰ ਕਰਨ ਦਾ ਯਤਨ ਕਰਾਂਗੇ। ਸੋ ਆਓ ਜੀ, ਗੁਰੂ ਪਾਤਸ਼ਾਹ ਕਿਰਪਾ ਕਰਨ, ਸ਼ਬਦ ਸਰਵਣ ਕਰਦੇ ਨੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ। ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ। ਪੌੜੀ। ਅਨਦਿਨ ਸਿਮਰਹੁ ਤਾਸ ਕੋ, ਜੋ ਅੰਤ ਸਹਾਈ ਹੋਈ। ਇਹ ਵਿਖਿਆ ਦਿਨ ਚਾਰ ਛ, ਛਾਡ ਚੱਲਿਓ ਸਭ ਕੋਈ। ਕਾ ਕੀ ਮਾਤ ਪਿਤਾ ਸੁਤ ਧੀਆਂ, ਗ੍ਰਹਿ ਬਨਤਾ ਕਛ ਸੰਗ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨਾ ਆਇਆ। ਸਤਸੰਗੀ ਜਨੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹੈ ਕਿ ਪ੍ਰਾਣੀ ਉਸ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਕਦੇ ਜੰਗਲਾਂ 'ਚ ਜਾਂਦਾ ਹੈ, ਕਦੇ ਤੀਰਥਾਂ ਤੇ ਜਾਂਦਾ ਹੈ, ਕਦੇ ਕਿਤੇ ਪਰਮਾਤਮਾ ਦੀ ਭਾਲ ਕਰਦਾ, ਕਦੇ ਕਿਤੇ ਪਰਮਾਤਮਾ ਦੀ ਭਾਲ ਕਰਦਾ ਹੈ। ਗੁਰੂ ਸਾਹਿਬ ਜੀ ਸ਼ਲੋਕ ਦੇ ਵਿੱਚ ਬਖਸ਼ਿਸ਼ ਕਰਕੇ ਸਮਝਾ ਰਹੇ ਹੈ, ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ। ਜਿਹੜਾ ਪ੍ਰਾਣੀ, ਐ ਪ੍ਰਾਣੀ, ਜਿਹੜਾ ਪਰਮਾਤਮਾ ਇਸ ਜਿੰਦ ਦਾ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਸਹਾਈ ਹੈ। ਐ ਪ੍ਰਾਣੀ, ਉਹ ਪਰਮਾਤਮਾ ਅੰਤਰ ਹਿਰਦੇ ਵਿੱਚ, ਮਨ ਦੇ ਵਿੱਚ, ਤਨ ਦੇ ਵਿੱਚ ਵਸ ਰਿਹਾ ਹੈ। ਇਸ ਕਰਕੇ ਐ ਪ੍ਰਾਣੀ, ਤੂੰ ਕਿਤੇ ਬਾਹਰ ਕਿੱਥੋਂ ਭਾਲਦਾ ਹੈ? ਬਾਹਰ ਕਿਤੇ ਵੀ ਤੈਨੂੰ ਪ੍ਰਾਪਤੀ ਨਹੀਂ ਹੋਣੀ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ। ਈਤ ਦਾ ਮਤਲਬ ਲੋਕ, ਊਤ ਦਾ ਮਤਲਬ ਪਰਲੋਕ। ਜਿਹੜਾ ਲੋਕ ਤੇ ਪਰਲੋਕ ਵਿੱਚ ਤੇਰਾ ਸਹਾਈ ਹੈ, ਉਹ ਪਰਮਾਤਮਾ ਤੇਰੇ ਅੰਦਰ ਵਸਦਾ ਹੈ, ਮਨ ਵਿੱਚ, ਤਨ ਵਿੱਚ। ਇਸ ਕਰਕੇ ਯਕੀਨ ਕਰ, ਉਹਦੇ ਦਰਸ਼ਨ ਕਰਨੇ ਹੈ ਤੇ ਫਿਰ ਗੁਰੂ ਦਾ ਪੱਲਾ ਫੜਨਾ ਪੈਣਾ ਹੈ। ਪਾਤਸ਼ਾਹ ਜੀ ਦੱਸਦੇ ਹੈ, ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ। ਜਿਸ ਪ੍ਰਾਣੀ ਨੂੰ ਪੂਰੇ ਗੁਰੂ ਨੇ ਉਪਦੇਸ਼ ਬਖਸ਼ ਕੇ ਪਰਮਾਤਮਾ ਨੂੰ ਅੰਗ ਸੰਗ ਵਿਖਾ ਦਿੱਤਾ ਹੈ ਕਿ ਐ ਪ੍ਰਾਣੀ, ਆ ਰੱਬ ਤੇਰੇ ਅੰਗ ਸੰਗ ਰਹਿੰਦਾ ਹੈ। ਜਿਹਨੂੰ ਗੁਰੂ ਦੇ ਉਪਦੇਸ਼ ਦੇ ਰਾਹੀਂ ਇੰਨਾ ਪਤਾ ਲੱਗ ਗਿਆ, ਨਾਨਕ ਜਪੀਐ ਨੀਤ, ਹੇ ਨਾਨਕ, ਉਸ ਪਰਮਾਤਮਾ ਨੂੰ ਜਪਦੇ ਰਹਿਣਾ ਚਾਹੀਦਾ ਹੈ, ਜਿਹਦੇ ਦਰਸ਼ਨ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਪ੍ਰਾਣੀ ਨੂੰ ਹੋ ਜਾਇਆ ਕਰਦੇ ਹੈ। ਅਸੀਂ ਗੁਰੂ ਵਾਲਾ ਤਾਂ ਬਣਨਾ ਹੈ ਕਿ ਸਾਡੀ ਝੋਲੀ 'ਚ ਗੁਰੂ ਦਾ ਉਪਦੇਸ਼ ਪੈ ਜਾਵੇ, ਅਸੀਂ ਪਰਮਾਤਮਾ ਦੀ ਪ੍ਰਾਪਤੀ ਕਰ ਲਈਏ, ਸਾਡਾ ਜੀਵਨ ਸਫਲ ਹੋ ਜਾਵੇ। ਇਸ ਕਰਕੇ ਪੰਜਵੇਂ ਪਾਤਸ਼ਾਹ ਕਹਿੰਦੇ, ਉਹਨੂੰ ਜਪਦਾ ਰਿਹਾ ਕਰ ਪ੍ਰਾਣੀ। ਪੌੜੀ।
ਅਨਦਿਨ ਸਿਮਰਹੁ ਤਾਸ ਕੋ ਜੋ ਅੰਤ ਸਹਾਈ ਹੋਏ।
ਇਸ ਦੁਨੀਆ ਤੇ ਬੜੇ ਰਿਸ਼ਤੇ ਹੈ ਪ੍ਰਾਣੀ ਦੇ, ਸੱਜਣ ਮਿੱਤਰ ਬਥੇਰੇ ਹੈ, ਪਰ ਅੰਤ ਵੇਲੇ ਜੇ ਸਹਾਈ ਹੁੰਦਾ ਹੈ ਤੇ ਫਿਰ ਪਰਮਾਤਮਾ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ, ਅਨਦਿਨ ਸਿਮਰਹੁ ਤਾਸ ਕੋ, ਤਾਸ ਦਾ ਮਤਲਬ ਉਸ ਪ੍ਰਭੂ ਨੂੰ। ਐ ਸਤਸੰਗੀ ਜਨੋ, ਰੋਜ਼ਾਨਾ ਸਿਮਰਦੇ ਰਿਹਾ ਕਰੋ। ਜੋ ਅੰਤ ਸਹਾਈ ਹੋਏ, ਜਿਹੜਾ ਅੰਤਲੇ ਸਮੇਂ ਤੇ ਸਾਡੀ ਜਿੰਦ ਦਾ ਸਹਾਈ ਹੁੰਦਾ ਹੈ, ਉਹਨੂੰ ਸਿਮਰਨ ਦਾ ਫਾਇਦਾ ਹੈ।
ਇਹ ਵਿਖਿਆ ਦਿਨ ਚਾਰ ਛੇ ਛਾਡ ਚੱਲਿਓ ਸਭ ਕੋਇ। ਇਹ ਜਿਹੜੀ ਮਾਇਆ ਹੈ, ਮਾਇਆ ਨੂੰ ਇੱਥੇ ਵਿਖਿਆ ਕਰਕੇ ਜ਼ਹਿਰ ਕਰਕੇ ਲਿਖਿਆ ਹੈ। ਇਹ ਮਾਇਆ ਤਾਂ 10 ਦਿਨ ਦੀ ਪ੍ਰਾਹੁਣੀ ਹੈ ਜੀ। ਇਹ ਵਿਖਿਆ ਦਿਨ 4 6, 4 ਤੇ 6 10, 10 ਦਿਨ ਦੀ ਪ੍ਰਾਹੁਣੀ ਹੈ। ਛਾਡ ਚੱਲਿਓ ਸਭ ਕੋਈ, ਬਥੇਰੇ ਲੋਕਾਂ ਨੇ ਜੋੜੀ। ਕਾਰੂ ਵਰਗਿਆਂ ਨੇ 40 ਗਜ ਕਹਿੰਦੇ ਮਾਇਆ ਜੋੜ ਲਈ ਇੱਥੇ ਛੱਡ ਕੇ ਚਲੇ ਗਏ। ਛਾਡ ਚਲੇ ਸਭ ਕੋਈ, ਇੱਕ ਵੀ ਪ੍ਰਾਣੀ ਸੰਸਾਰ ਤੋਂ ਇੱਥੇ ਜੋੜੀ ਮਾਇਆ ਲੈ ਕੇ ਨਹੀਂ ਜਾ ਸਕਿਆ। ਇਸ ਕਰਕੇ ਉਸ ਪਰਮਾਤਮਾ ਦਾ ਨਾਮ ਨਾਲ ਜਾਂਦਾ ਹੈ। ਐ ਭਲਿਆ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਸਿਮਰਨ ਕਰਿਆ ਕਰੋ। ਪਾਤਸ਼ਾਹ ਜੀ ਕਹਿਣ ਲੱਗੇ, ਕਾ ਕੋ ਮਾਤ ਪਿਤਾ ਸੁਤ ਧੀਆਂ, ਗ੍ਰਹਿ ਬਨਤਾ ਕਛ ਸੰਗ ਨ ਲੀਆ। ਪ੍ਰਾਣੀ ਕਹਿੰਦਾ ਜੀ ਨਾਮ ਤਾਂ ਮੈਂ ਜਪ ਲਵਾਂ, ਪਰ ਮੇਰੀ ਮਾਂ ਹੈ, ਮੇਰਾ ਪਿਤਾ ਹੈ, ਮੇਰੇ ਪੁੱਤ ਧੀਆਂ ਹੈ, ਮੈਂ ਇਹਨਾਂ ਨੂੰ ਛੱਡ ਕੇ ਕਿਵੇਂ ਨਾਮ ਜਪ ਸਕਦਾ ਹਾਂ? ਮੇਰਾ ਘਰ ਹੈ, ਮੇਰੇ ਘਰ ਵਾਲੀ ਹੈ। ਪਾਤਸ਼ਾਹ ਜੀ ਕਹਿੰਦੇ, ਕਾ ਕੋ ਮਾਤ ਪਿਤਾ ਸੁਤ ਧੀਆਂ, ਕਿਹੜੀ ਮਾਂ ਤੇਰੇ ਅੰਗ ਸੰਗ ਸਹਾਈ ਕੇ ਅੰਤਲੇ ਸਮੇਂ ਤੇ ਤੇਰਾ ਭਲਾ ਕਰ ਦੇਵੇ, ਤੈਨੂੰ ਜਮਾਂ ਤੋਂ ਛੁਡਾ ਦੇਵੇ? ਪਿਤਾ ਵੀ ਨਹੀਂ ਨਿਭਾ ਸਕਦਾ, ਸੁੱਤ ਧੀਆਂ ਪੁੱਤ ਧੀਆਂ ਵੀ ਅੰਤਲੇ ਸਮੇਂ ਤੇ ਸਹਾਈ ਨਹੀਂ ਹੁੰਦੇ। ਗ੍ਰਹਿ ਬਨਤਾ ਕਛ ਸੰਗ ਨ ਲੀਆ, ਗ੍ਰਹਿ ਤੋਂ ਭਾਵ ਘਰ, ਥੋੜੇ ਥੋੜੇ ਪੈਸੇ ਕਰਕੇ ਵਧੀਆ ਬਣਾਇਆ ਘਰ ਤੇਰੇ ਨਾਲ ਨਹੀਂ ਜਾਣਾ। ਬਨਤਾ ਘਰ ਵਾਲੀ ਨੇ ਵੀ ਨਾਲ ਨਹੀਂ ਜਾਣਾ। ਕਛ ਸੰਗ ਨ ਲੀਆ, ਇਹ ਸਾਰੇ ਪਰਿਵਾਰ ਦੇ ਜੀਆਂ ਨੂੰ ਕੋਈ ਨਾਲ ਲੈ ਕੇ ਨਹੀਂ ਗਿਆ, ਰਿਸ਼ਤੇ ਇੱਥੇ ਹੀ ਰਹਿ ਜਾਂਦੇ ਐ। ਇਸ ਕਰਕੇ ਐਸੀ ਸੰਚ ਜੋ ਬਿਨਸਤ ਨਾਹੀ, ਐ ਪ੍ਰਾਣੀ ਐਸੀ ਪੂੰਜੀ ਇਕੱਠੀ ਕਰ ਜਿਹੜੀ ਕਦੇ ਖਤਮ ਹੀ ਨਹੀਂ ਹੁੰਦੀ, ਜੋ ਬਿਨਸਤ ਨਾਹੀ। ਪਤ ਸੇਤੀ ਆਪਣੇ ਘਰ ਜਾਹੀ, ਜਿਹੜੀ ਨਾਮ ਦੀ ਪੂੰਜੀ ਦੇ ਕਰਕੇ, ਨਾਮ ਦੀ ਪੂੰਜੀ ਦੇ ਸਦਕਾ ਤੂੰ ਇੱਜ਼ਤ ਦੇ ਨਾਲ ਦਰਗਾਹ ਦੇ ਵਿੱਚ ਪਹੁੰਚ ਸਕੇ। ਪਤ ਸੇਤੀ ਆਪਣੇ ਘਰ ਜਾਹੀ, ਪਤ ਦਾ ਮਤਲਬ ਇੱਜ਼ਤ, ਸੇਤੀ ਦਾ ਮਤਲਬ ਨਾਲ, ਇੱਜ਼ਤ ਦੇ ਨਾਲ ਤੈਨੂੰ ਦਰਗਾਹ ਦੇ ਵਿੱਚ ਥਾਂ ਮਿਲ ਜਾਵੇ, ਤੂੰ ਦਰਗਾਹ ਦੇ ਵਿੱਚ ਚਲਾ ਜਾਵੇਂ, ਤੇਰਾ ਜੰਮਣ ਮਰਨ ਕੱਟਿਆ ਜਾਵੇ, ਜੀਵਨ ਸਫਲ ਹੋ ਜਾਵੇ। ਇਸ ਕਰਕੇ ਉਸ ਪ੍ਰਭੂ ਦੇ ਨਾਮ ਦੀ ਪੂੰਜੀ ਇਕੱਠੀ ਕਰ।
ਤੇ ਪਾਤਸ਼ਾਹ ਜੀ ਕਹਿੰਦੇ, ਗੁਰੂ ਦੀ ਸੰਗਤ ਜ਼ਰੂਰ ਕਰਿਆ ਕਰ। ਸਾਧ ਸੰਗ ਕਲ ਕੀਰਤਨ ਗਾਇਆ। ਯਾਦ ਰੱਖ, ਜਿਹੜੇ ਪ੍ਰਾਣੀ ਨੇ ਮਨੁੱਖਾ ਜਨਮ ਦੇ ਵਿੱਚ ਗੁਰੂ ਦੀ ਸੰਗਤ ਕਰਕੇ ਉਸ ਰੱਬ ਦੀ ਵਡਿਆਈ ਕੀਤੀ, ਕੀਰਤਨ ਗਾਇਆ, ਉਸ ਰੱਬ ਦੀ ਵਡਿਆਈ ਕੀਤੀ, ਨਾਨਕ ਤੇ ਤੇ ਬਹੁਰ ਨਾ ਆਇਆ। ਹੇ ਨਾਨਕ, ਉਹ ਦੁਬਾਰਾ ਸੰਸਾਰ ਤੇ ਆਇਆ ਨਹੀਂ, ਉਹਦੀ ਮੁਕਤੀ ਹੋ ਗਈ, ਉਹਦਾ ਜਨਮ ਮਰਨ ਕੱਟਿਆ ਗਿਆ। ਇਸ ਕਰਕੇ ਐ ਪ੍ਰਾਣੀ, ਗੁਰੂ ਦੇ ਨਾਲ ਜੁੜ ਕੇ ਸਿਮਰਨ ਦੇ ਵਿੱਚ ਲੀਨ ਹੋਣ ਦਾ ਯਤਨ ਕਰ, ਤਾਂ ਕਿ ਤੇਰਾ ਜਨਮ ਮਰਨ ਕੱਟਿਆ ਜਾਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।